ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਗੁਰਮੀਤ ਦੀ ਰਸੋਈ 'ਚ।
ਅਤੇ ਅੱਜ ਗੁਰਮੀਤ ਦੀ ਰਸੋਈ 'ਚ ਫੇਰ ਬਣਨ ਲੱਗੀਆਂ ਟਿੱਕੀਆਂ ਯੂਪੀ ਵਾਲੀਆਂ।
ਮੈਂ ਨਾ ਉਦਣ ਭਾਜੀ ਹੁਣੀ ਆਏ ਸੀ ਤੇ ਮੈਂ ਟਿੱਕੀਆਂ ਬਣਾਈਆਂ ਸੀ ਤੇ ਮੈਨੂੰ ਨਾ ਦੋ ਤਿੰਨ ਸਵਾਲ ਆਏ ਸੀ ਕਿ ਇਹਦੀ ਰੈਸਪੀ ਦੱਸੋ।
ਤੇ
ਟਿੱਕੀਆਂ ਸਾਰੇ ਬਣਾਉਂਦੇ ਆ, ਟੇਸਟੀ ਬਣਾਉਂਦੇ, ਵਧੀਆ ਬਣਾਉਂਦੇ ਆ, ਇਹਦੀ ਰੈਸਪੀ ਕੁਝ ਵੱਖਰੀ ਆ ਥੋੜੀ ਜਿਹੀ।
ਤੇ ਸਾਰੇ ਉੱਦਾਂ ਕੈਨੇਡਾ ਤੋਂ, ਆਸਟ੍ਰੇਲੀਆ ਤੋਂ ਸਾਰਿਆਂ ਨੇ ਦੱਸਿਆ ਵੀ ਰੈਸਪੀ ਦੱਸੋ,
ਹਾਂਜੀ, ਮੈਨੂੰ ਕਾਲਸ ਵੀ ਆਈਆਂ ਸੀਗੀਆਂ ਕਿ ਤੁਸੀਂ ਸਾਨੂੰ ਦੱਸੋ ਰੈਸਪੀ ਇਹਦੀ ਵੀ ਕਿੱਦਾਂ ਬਣਾਉਂਦੇ ਹੋ।
ਰੈਸਪੀ ਸ਼ੇਅਰ ਕਰੋ ਇਹਦੀ। ਹਾਂ,
ਇੱਕ ਗੱਲ ਆ ਕਿ ਮੈਂ ਬਟਾਲੇ ਤੋਂ ਕਰਦੀ ਆ, ਮੈਂ ਸਾਰੇ ਪੁੱਛ ਚੁੱਕੀ ਆ, ਜਿਹੜੇ ਇਹਦੇ 'ਚ ਵਾਈਟ ਵਾਲੇ ਮਟਰ ਪੈਂਦੇ ਨਾ, ਉਹ ਮੈਨੂੰ ਇੱਥੋਂ ਨਹੀਂ ਮਿਲੇ ਹੈਗੇ। ਸਾਡੇ ਯੂਪੀ ਤੇ ਆਮ ਮਿਲਦੇ ਆ, ਬਹੁਤ ਮਿਲਦੇ ਆ।
ਆਪਾਂ
ਉਹ ਤੇ ਆਹ
ਤੇ ਉਹ
ਯੂਪੀ ਤੋਂ ਸਪੈਸ਼ਲੀ ਮਟਰ ਮੰਗਾਏ ਆ।
ਵਾਲੀ ਚੀਜ਼, ਉਹ ਇਹ ਵਾਲੀ ਚੀਜ਼ ਆ।
ਇਹ ਵਾਈਟ ਵਾਲੇ ਮਟਰ ਹੁੰਦੇ ਆ ਜਿਹੜੇ
ਇਹ ਜਿਹੜੇ ਆਪਾਂ ਗ੍ਰੀਨ ਮਟਰ ਦੀ ਸਬਜ਼ੀ ਬਣਾਉਂਦੇ ਫਲੀ ਵਾਲੇ, ਉਹਦੇ 'ਚ ਸੁੱਕੇ ਮਟਰ ਗ੍ਰੀਨ ਮਿਲਦੇ ਆ।
ਉਹ।
ਉਹ ਜਦੋਂ ਭਿਉਂਦੀਏ ਤੇ ਗ੍ਰੀਨ ਗ੍ਰੀਨ ਦਿੰਦੇ ਆ ਮਤਲਬ ਕਲਰ। ਇਹ ਬਿਲਕੁਲ ਵਾਈਟ ਮਟਰ ਹੁੰਦਾ, ਸੁੱਕਾ ਵੀ ਤੇ ਭਿੱਜਾ ਵੀ। ਇਹ ਵਾਈਟ ਹੀ ਬਣਦੇ ਆ ਤੇ ਇਹ ਇਹ ਮਟਰ ਦੇ ਨਾਲ ਮਤਲਬ ਸਪੈਸ਼ਲ ਟਿੱਕੀ ਬਣਦੀ ਆ।
ਯਾਨੀ ਕਿ ਯੂਪੀ ਵਾਲੀ special ਟਿੱਕੀ।
ਹਾਂਜੀ, ਹੁਣ ਗਾੜੀ ਤੁਹਾਨੂੰ ਹੌਲੀ ਹੌਲੀ ਰੈਸਪੀ ਸਾਰੀ ਦੱਸਾਂਗੇ।
ਇੱਕ ਗੱਲ ਇੱਕ ਗੱਲ ਹੋਰ ਜ਼ਰੂਰੀ, ਇਹਨਾਂ ਮਟਰਾਂ ਨੂੰ ਰਾਤ ਭਿਉਂ ਕੇ ਰੱਖਣਾ ਹੈ ਪਾਣੀ ਦੇ ਵਿੱਚ, ਇਹ ਫੁੱਲ ਜਾਣਗੇ, ਫਿਰ ਇਹਨਾਂ ਨੂੰ ਬੋਇਲ ਕਰਨਾ ਸਵੇਰੇ। ਇਹਨਾਂ ਨੂੰ ਬੋਇਲ ਕਰ ਲੈਣਾ ਤੇ ਆਲੂ ਬੋਇਲ ਕਰ ਲੈਣੇ ਆ।
ਓਕੇ,
ਆਲੂ ਦੇ ਵਿੱਚ ਪਾਉਣਾ ਵਾ ਆਰਾਰੋਟ, ਠੀਕ ਹੈ? ਆਰਾਰੋਟ ਮਤਲਬ ਕਿ ਆਰਾਰੋਟ ਨੂੰ ਕੁਝ ਹੋਰ ਵੀ ਕਹਿੰਦੇ ਆ ਮਣੀ,
ਆਰਾਰੋਟ ਕਹਿੰਦੇ ਸ਼ਾਇਦ,
ਹਨਾ? ਆਰਾਰੋਟ ਨੂੰ ਮੈਨੂੰ,
ਕੌਰਨ ਫਲੋਰ, ਕੌਰਨ ਫਲੋਰ ਅੰਗਰੇਜ਼ੀ 'ਚ ਕਹਿੰਦੇ ਆ ਕੌਰਨ ਫਲੋਰ।
ਹਾਂਜੀ ਉਹ, ਹਾਂਜੀ ਉਹ ਕਹਿੰਦੇ, ਮਤਲਬ ਮੈਂ ਤੇ ਆਰਾਰੋਟ ਤੋਂ ਹੀ ਜ਼ਿਆਦਾ ਜਾਣਦੀ ਆ, ਕਿਉਂ ਜਦੋਂ ਵੀ ਸ਼ਾਪ ਤੋਂ ਲਿਆਈਦਾ ਆਰਾਰੋਟ ਆ ਕੇ ਹੀ ਲਿਆਉਂਦੀ ਆ, ਠੀਕ ਹੈ?
ਤੇ ਨਹੀਂ, ਕੌਰਨ ਫਲੋਰ ਲਿਆਈਦਾ,
ਇਹਦੇ ਵਿੱਚ ਇਹਨਾਂ ਨੂੰ ਬੋਇਲ ਕਰਕੇ ਤੇ
ਨਹੀਂ ਤੇ ਆਲੂ ਨਾਰਮਲ ਹੀ ਰੱਖੇ ਨੇ ਨਾ, ਜ਼ਿਆਦਾ ਜਿੱਦਾਂ ਕਈ ਵਾਰ ਹੋ ਜਾਂਦੇ ਨੇ ਨਾ ਆਲੂ ਬਿਲਕੁਲ ਗਲੇ ਜੇ ਟਾਈਪ ਤੇ ਇੱਕ ਥੋੜੇ ਖੜੇ ਖੜੇ ਜੇ, ਹਨਾ?
ਹਾਂ ਹਾਂ, ਨਹੀਂ ਜ਼ਿਆਦਾ ਖੜੇ ਵੀ ਨਹੀਂ ਹੋਣੇ ਚਾਹੀਦੇ ਤੇ ਜ਼ਿਆਦਾ ਗਲੇ ਵੀ, ਜਿੱਦਾਂ ਕਿ ਆਮ ਆਪਾਂ ਪਰੌਂਠੇ ਨਹੀਂ ਬਣਾਉਂਦੇ ਆਲੂ ਵਾਲੇ, ਉਹੀ ਚੀਜ਼ ਹੋਣੀ ਚਾਹੀਦੀ ਆ।
ਹਾਂ ਹਾਂਜੀ।
ਤੇ ਇਹਦੇ 'ਚ ਹੁਣ ਮੈਂ ਪਾਉਣ ਲੱਗੀ ਆਰਾਰੋਟ, ਠੀਕ ਹੈ?
ਯਾਨੀ ਕਿ ਕੌਰਨ ਫਲੋਰ ਉਹ ਵੀ ਉੱਤੇ ਡੋਲਤਾ ਵਾ।
ਯਾਰ ਇਹ ਹੁੰਦਾ ਬਹੁਤ ਬਰੀਕ ਜਿਹਾ ਹਨਾ, ਬਹੁਤ ਹੀ ਜ਼ਿਆਦਾ।
ਬਰੀਕ ਹੁੰਦਾ ਜ਼ਿਆਦਾ ਕੌਰਨ ਫਲੋਰ ਬਹੁਤ ਜ਼ਿਆਦਾ।
ਨਹੀਂ, ਮਤਲਬ ਇਹਦਾ ਦੀਦੀ ਉਹ ਸਿਸਟਮ ਕਿੰਨਾ ਵੀ ਕਿੰਨੇ ਆਲੂ ਹੋਣ ਤੇ ਉਹਦਾ ਕੋਈ ਹਿਸਾਬ ਕਿਤਾਬ ਤੁਹਾਡੀ ਮੇਅਰਮੈਂਟ ਦੇ ਹਿਸਾਬ ਨਾਲ?
ਮੇਜ਼ਰਮੈਂਟ ਦਾ ਕੁਛ ਨਹੀਂ ਹੈਗਾ, ਠੀਕ ਹੈ?
ਹੂੰ,
ਇਹਦੇ ਵਿੱਚ ਮਤਲਬ ਜਿੱਦਾਂ ਕਿ ਥੋੜੀ ਜਿਹੀ ਬਾਈਂਡਿੰਗ ਹੋ ਜੇ ਇਹਦੀ।
ਠੀਕ ਹੈ, ਓਕੇ।
ਹਾਂ, ਜਿੱਦਾਂ ਕਿ ਆ ਮੇਰੇ ਹਿਸਾਬ ਨਾਲ ਆਲੂ ਤਿੰਨ ਕੁ ਕਿਲੋ ਹੋਣੇ ਆ ਤੇ ਇਹਦੇ ਵਿੱਚ ਲਾ ਲਓ ਵੀ ਮੈਂ ਦੋ ਕੁ ਕੜਛੀਆਂ ਪਾਇਆ ਵਾ।
ਹਾਂਜੀ, ਠੀਕ ਹੈ।
ਸਬਜ਼ੀ ਵਾਲੀ ਨਾਰਮਲ ਆਪਣੀ ਕੜਛੀ ਹੁੰਦੀ ਆ ਹਨਾ,
ਹਾਂਜੀ ਹਾਂਜੀ।
ਹਾਂ, ਦੋ ਕੜਛੀਆਂ ਜਿਹੜੀਆਂ ਮੈਜ਼ਰਮੈਂਟ ਪਾਤਾ ਵਿੱਚ ਵੀ ਆਲੂ ਜਿਹੜੇ ਆ ਉਹ ਸਖਤ ਸਖਤ ਜਿਹੇ ਰਹਿਣੇ ਚਾਹੀਦੇ ਆ, ਯਾਨੀ ਕਿ ਫੜੇ ਜਾਣ, ਇਹਦੇ ਨਾਲ ਬਾਈਂਡਿੰਗ ਹੋ ਜਾਂਦੀ ਹੈ ਆਲੂਆਂ ਦੀ।
ਇਹਦੇ ਨਾਲ ਬਾਈਂਡਿੰਗ ਹੋ ਜਾਂਦੀ ਹੈ, ਇਹ ਆਪਣੇ ਆਲੂ ਵਿੱਚ ਖਿੱਲਰਨਗੇ ਨਹੀਂ ਉਹਦੇ ਘਿਓ ਦੇ।
ਹੂੰ, ਬਿਲਕੁਲ।
ਇਹਦੇ ਵਿੱਚ ਹੋਰ ਕੀ ਪਾਣਾ ਹੁਣ ਨਾਲ ਇਹਦੇ?
ਇਹ ਮੈਂ ਦੱਸਨੀ ਆ ਹੁਣ ਤੁਹਾਨੂੰ, ਠੀਕ ਹੈ? ਇੱਕ ਮਿੰਟ ਮੈਨੂੰ ਇਹਨੂੰ ਨਾ ਉਹ ਕਰ ਲੈਣ ਦਿਓ ਮਿਕਸ।
ਇਹ ਕੋਰਨਫਲੋਰ ਪਾ ਕੇ ਮਿਕਸ ਕਰਕੇ ਬਾਕੀ ਉਹ ਉਧਰ ਸਾਰੇ ਮੈਜ਼ਰਮੈਂਟ ਦੀ ਕਟਿੰਗ ਰੱਖੀ ਹੋਈ ਆ।
ਇਹ ਵਾ ਗ੍ਰੀਨ ਧਨੀਆ ਤੇ ਮਿਰਚ ਗ੍ਰੀਨ, ਠੀਕ ਆ, ਇਹ ਪਿਆਜ਼, ਇਹ ਟਮਾਟਰ, ਇਹ ਮਟੀਰੀਅਲ ਜਦੋਂ ਮੈਂ ਟਿੱਕੀ ਤਿਆਰ ਕਰੂੰਗੀ ਉਹਦੇ ਉੱਤੇ ਪੈਣਾ ਹੈ।
ਗ੍ਰੀਨ ਧਨੀਆ ਤੇ ਹਰੀਆਂ ਮਿਰਚਾਂ। ਤੇ ਉੱਤੇ ਬਾਅਦ ਪੈਣਾ ਉਤਲੇ ਬੰਨੇ।
ਤੇ ਜਿਹੜੇ ਭੈਣ ਭਰਾ ਨੇ ਮੇਰੇ ਕੋਲੋਂ ਟਿੱਕੀ ਖਾਧੀ ਆ ਨਾ, ਸੱਚ ਕਰਕੇ ਉਹ ਮੈਨੂੰ ਹਮੇਸ਼ਾ ਹੀ ਯਾਦ ਕਰਦਾ, ਜਦੋਂ ਮਿਲਦਾ ਉਹ ਕਹਿੰਦਾ ਕਿ ਉਹ ਟਿੱਕੀ ਜਿਹੜੀ ਉਹ ਸਪੈਸ਼ਲ ਹੀ ਆ ਕੁਛ।
ਤੇ
ਤੇ ਸਪੈਸ਼ਲ ਟਿੱਕੀ ਤੇ ਬਹੁਤ ਟੇਸਟੀ, ਮੇਰਾ ਜੀ ਕਰਦਾ ਹੁਣ ਛੇਤੀ ਛੇਤੀ ਬਣਾਓ ਤੇ ਵੇਟ ਨਹੀਂ ਹੋਣ ਦੀ।
ਸਪੈਸ਼ਲ ਆ ਕੁਛ। ਹਾਂ ਹਾਂ, ਬਿਲਕੁਲ ਸਹੀ ਗੱਲ ਆ।
ਸਹੀ ਗੱਲ ਇਹ ਨਾ, ਇਦਾਂ ਹੀ ਆ। ਹਾਂ, ਟੇਸਟ
ਤੇ ਕੁਛ ਅਸੀਂ ਸਪੈਸ਼ਲ ਗੈਸਟ ਵੀ ਸੱਦੇ ਆ ਇਹ ਖਜਾਲੇ ਤੋਂ, ਹੈ ਨਾ? ਇਹ ਸਾਡੀ, ਹਾਂ, ਸਪੈਸ਼ਲ ਸਾਡੀ ਇਹ ਆ ਸਾਡੀ ਭੈਣ।
ਸਪੈਸ਼ਲ।
ਇਹਨੂੰ ਵੈਸੇ ਤਾਂ ਪਹਿਲਾਂ ਵੀ ਮਿਲ ਚੁੱਕੇ ਨੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਤੇ ਇਹਨਾਂ ਨੂੰ ਵੀਡੀਓ 'ਚ ਵੇਖਿਆ ਹੋਣਾ ਵਾ, ਤੇ ਇਹ ਸਾਡੀ ਸਿਸਟਰ ਵਾ, ਤਾਇਆ ਜੀ ਦੀ ਬੇਟੀ ਹੈ ਸਾਡੀ। ਤੇ ਤਾਂ ਕਰਕੇ ਹੁਣ ਇਸ ਟਾਈਮ ਤੇ ਥੋੜਾ ਜਿਹਾ ਵੀਡੀਓ 'ਚ ਆ ਨਹੀਂ ਰਿਹਾ, ਠੰਡ ਬਹੁਤ ਆ, ਦੂਰ ਪੈਂਦਾ ਪਿੰਡ, ਤਾਂ ਕਰਕੇ। ਪਰ ਇਹਨਾਂ ਨੂੰ ਕੰਟੀਨਿਊ ਗਾਂਹ ਵੀ ਲਵਾਂਗੇ ਤੇ ਪਿੱਛੇ ਹਾਂ
ਆ ਹੋ ਗਈ ਕੰਟੀਨਿਊ।
ਪਰ ਬਸ ਆਉਣ ਵਾਲੀਆਂ ਸਾਡੀਆਂ ਵੀਡੀਓ ਵਿੱਚ ਮੇਨ ਫੇਸ ਇਹਨਾਂ ਦਾ ਹੀ ਹੋਣਾ ਵਾ।
ਕੰਟੀਨਿਊ ਹੋਣਾ ਹੋਣਾ। ਮੇਨ ਫੇਸ ਇਹਨਾਂ ਦਾ ਹੁੰਦਾ ਹੈ ਹਰ ਵੀਡੀਓ ਦੇ ਵਿੱਚ। ਗੁਰਮੀਤ ਦੀ ਮਦਰ ਦਾ ਰੋਲ ਕਰਦੇ ਆ ਜਾਂ ਮੇਰੀ ਮਦਰ ਦਾ ਰੋਲ ਕਰਦੇ ਆ, ਤੇ ਗਾਂਹ ਚੱਲ ਕੇ ਫੇਰ ਇਹਨਾਂ ਨੇ ਰੋਲ ਕਰਨਾ ਹੀ ਕਰਨਾ ਫੇਰ ਦੁਬਾਰਾ। ਤੇ ਬਾਕੀ ਰੈਸਪੀ ਤੁਹਾਨੂੰ ਹੋਰ ਗਾੜੀ ਦੀ ਗਾੜੀ ਗਾਂਹ ਦੀ ਗਾਂਹ ਦੱਸਦੇ ਆ ਫੇਰ।
ਹਾਂਜੀ।
ਆਵੇ ਕਿੰਨੀਆਂ ਸੋਹਣੀਆਂ ਟਿੱਕੀਆਂ ਰਜਿੰਦਰ ਹੁਣ ਬਣਦੀਆਂ ਨਾ।
ਹਾਂਜੀ।
ਮਨੀ ਨੇੜੇ ਕਰਕੇ ਦਿਖਾ ਲਿਓ, ਵੇਖੋ ਕਿੰਨੀਆਂ ਪਿਆਰੀਆਂ ਬਣਦੀਆਂ ਵਾ।
ਇਹ ਕੋਰਨਫਲੋਰ ਪਾਉਣ ਤੋਂ ਬਾਅਦ ਜਿਹੜੀਆਂ ਵਾ ਉਹ ਮਤਲਬ ਇੱਕਦਮ
ਮਤਲਬ ਕਿ ਇਹਨਾਂ ਦੀ ਜਿੱਦਾਂ ਸੈਟਿੰਗ ਜੀ ਹੋ ਗਈ ਆ, ਹਨਾ?
ਸੈਟਿੰਗ ਜਿਹੀ ਹੋ ਜਾਂਦੀ ਹੈ ਟਿੱਕੀਆਂ ਦੀ, ਹੈ ਨਾ, ਅਰਾਰੋਟ ਪਾਉਣ ਤੋਂ ਬਾਅਦ।
ਜਿੱਦਾਂ ਆਪਾਂ ਆਟੇ ਦੇ ਨਾਲ ਪਲੇਥਣ ਦੀ ਸੈਟਿੰਗ ਜੀ ਕਰ ਦਿੰਦੇ ਆ ਨਾ, ਇਹਨਾਂ ਦੀ ਅਰਾਰੋਟ ਦੇ ਨਾਲ ਸੈਟਿੰਗ ਹੋ ਗਈ ਆ ਬਿਲਕੁਲ ਵਧੀਆ
ਹੂੰ।
ਤੇ ਇਹਦੇ ਵਿੱਚ ਨਾ ਮਤਲਬ ਜਿਹਦੇ ਵਿੱਚ ਬਣਾਉਣੀਆਂ ਤਲਣੀਆਂ ਵਾ, ਉਹ ਤੁਹਾਡੇ ਅਕੋਰਡਿੰਗ ਆ, ਤੁਸੀਂ ਕਿਹਦੇ ਚ ਪਸੰਦ ਕਰਦੇ ਹੋ।
ਵਧੀਆ
ਮੇਰੇ ਅਕੋਰਡਿੰਗ ਤੇ ਜਿਹੜਾ ਬਜ਼ਾਰੀ ਘਿਓ ਆ ਨਾ, ਗਗਨ ਹੋਏ ਜਾਂ ਰੱਥ ਹੋਵੇ, ਕੁਛ ਵੀ ਹੋਏ, ਉਹਦੇ 'ਚ ਤੁਸੀਂ ਬਣਾਓਗੇ ਤੇ ਜ਼ਿਆਦਾ ਵਧੀਆ ਰਹੂਗਾ। ਉਦਾਂ ਤੇ ਰਿਫਾਈਨਡ ਵਿੱਚ ਵੀ ਬਣ ਜਾਂਦਾ, ਸਰੋਂ ਦੇ ਤੇਲ 'ਚ ਵੀ ਬਣ ਜਾਂਦੀਆਂ ਨੇ, ਮਤਲਬ ਟੇਸਟੀ ਤੇ ਕ੍ਰਿਸਪੀ, ਤੇ ਇਹਨਾਂ ਦੇ ਰੈੱਡ ਰੈੱਡ ਉੱਤੋਂ ਬਣਦੀਆਂ ਕ੍ਰਿਸਪੀ ਵਧੀਆ ਇਹਦੇ 'ਚ ਹੀ ਬਣਦੀਆਂ ਨੇ,
ਜ਼ਿਆਦਾ ਸਵਾਦ ਜਾਣੀ ਕਿ।
ਹਾਂ
ਜ਼ਿਆਦਾ ਟੇਸਟ ਇਹਦੇ 'ਚ ਹੀ ਆਉਂਦਾ ਵਾ। ਉਦਾਂ ਤੁਸੀਂ ਆਪਣੀ ਮਰਜ਼ੀ ਨਾਲ ਕੋਈ ਵੀ ਆਇਲ ਕਰ ਸਕਦੇ ਯੂਜ਼, ਠੀਕ ਹੈ ਨਾ?
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ। ਤੇ ਇਮਲੀ ਦੀ ਚਟਨੀ, ਮਿੱਠੀ ਮਿੱਠੀ ਵੀ ਚਟਨੀ ਬਣਾਈ ਦੀ ਆ, ਬਟ ਮੈਂ ਇਮਲੀ ਦੀ ਬਣਾਉਣ ਲੱਗੀ ਆ।
ਬਾਕੀ ਇਮਲੀ ਦੀ ਚਟਨੀ,
ਬੱਚੇ ਜਿਹੜੇ ਆ ਉਹ ਮਿੱਠੀ ਚਟਨੀ ਹੁਣ ਘੱਟ ਗਏ ਖਾਣੋਂ, ਹੁਣ ਇਮਲੀ ਦੀ ਜ਼ਿਆਦਾ ਪਸੰਦ ਕਰਦੇ।
ਮਿੱਠੀ ਵੀ ਚਟਨੀ ਬਣਾ ਲੈਂਦੇ ਆ ਗੁਰਮੀਤ, ਗੁੜ ਦੀ ਜਿਹੜੀ ਚਟਨੀ ਆ ਉਹ ਉਹ ਵੀ ਬਣਾਉਂਦੇ ਆ।
ਉਹ ਵੀ ਮੈਂ ਘਰੇ ਬਣਾਉਣੀ ਆ।
ਗਾਂਹ ਚੱਲ ਕੇ ਤੁਹਾਨੂੰ ਕਿਸੇ ਦਿਨ ਗੁੜ ਦੀ ਚਟਨੀ ਦੀ ਜਿਹੜੀ ਆ ਰੈਸਪੀ ਉਹ ਵੀ ਤੁਹਾਨੂੰ ਦੱਸਾਂਗੇ ਵੀ ਸਪੈਸ਼ਲ ਗੁੜ ਦੀ ਚਟਨੀ ਜਿਹੜੀ ਆਪਾਂ ਵਿਆਹਾਂ ਸ਼ਾਦੀਆਂ ਦੇ ਵਿੱਚ ਖਾਂਦੇ ਆ ਤੁਸੀਂ, ਉਹ ਤੁਹਾਨੂੰ ਕਿੱਦਾਂ ਬਣਦੀ ਆ।
ਹਾਂ, ਉਹ ਮੈਂ ਬਹੁਤ ਵਧੀਆ ਬਣਾਉਂਦੀ ਆ ਚਟਨੀ ਉਹ ਵੀ।
ਤੇ ਇੱਕ ਸਾਡੇ ਗੈਸਟ ਇਹੋ ਜਿਹੇ ਆ, ਗੈਸਟ ਕਾਹਦੇ ਆ, ਉਹ ਸਾਡੇ ਆਪਣੇ ਖਾਸ ਵਾ ਬਿਲਕੁਲ ਕਤਈ।
ਇਹ ਬਲਜੀਤ ਦੀਦੀ ਤੇ ਰਘਵੀਰ ਭਾਜੀ, ਉਹਨਾਂ ਨੂੰ ਬਹੁਤ ਜ਼ਿਆਦੀਆਂ ਟਿੱਕੀਆਂ ਪਸੰਦ ਵਾ ਤੇ
ਮਿਸ ਤੇ ਉਹਨਾਂ ਨੂੰ ਮੈਂ ਕਰਨ ਡਈ ਆ, ਰੁਪਿੰਦਰ ਵੀ ਕਰਨ ਡਈ ਆ, ਪਰ ਅੱਜ ਮਜਬੂਰੀ ਥੋੜੀ ਜਿਹੀ। ਅੱਜ ਅੱਜ ਸੰਡੇ ਸੀ, ਬੱਚੇ ਜਿਹਦੀ ਘਰ ਬੈਠੇ, ਭਾਜੀ ਗਏ ਸੀ ਅੱਜ ਕਿਤੇ ਦਰਸ਼ਨ ਵਾਸਤੇ, ਦੀਦੀ ਠੀਕ ਨਹੀਂ, ਨਹੀਂ ਤੇ ਭਾਵੇਂ ਕੁਛ ਕਰਨਾ ਪੈਂਦਾ ਸੱਦ ਮੈਂ ਲੈਣੇ ਸੀ।
ਮਜਬੂਰੀ ਥੋੜੀ ਜਿਹੀ ਆ। ਤੇ ਸੱਦ ਮੈਂ ਲੈਣੇ ਸੀ, ਜ਼ਰੂਰ ਸੱਦ ਲੈਣੇ ਸੀ, ਸਪੈਸ਼ਲ ਆਉਣਾ ਸੀ ਉਹਨਾਂ ਨੇ, ਜ਼ਰੂਰ ਆਉਣਾ ਹੈ।
ਮੈਂ ਕੋਈ ਬਹਾਨਾ ਲਾਉਂਦੀ।
ਹਾਂ, ਤੇ ਉਹਨਾਂ ਨੇ ਆ ਜਾਣਾ ਸੀ ਅੱਜ ਥੋੜਾ ਜਿਹਾ, ਤਾਂ ਕਰਕੇ ਵੀ ਉਹ ਦੀਦੀ ਹੋਣੀ, ਦੀਦੀ ਠੀਕ ਨਹੀਂ ਹੈਗੇ ਕੱਲ ਦੇ, ਤੇ ਭਾਜੀ ਜਿਹੜਾ ਦਰਸ਼ਨ ਮੇਲੇ ਵਾਸਤੇ ਗਏ ਨੇ ਤੇ ਉਹਨਾਂ ਮਜ਼ਾ ਨਹੀਂ ਆਉਂਦਿਆ।
ਹਾਂ, ਠੀਕ ਨਹੀਂ ਆਉ, ਉਹਨਾਂ ਮਜ਼ਾ ਨਹੀਂ ਆਉਂਦਿਆ।
ਸਾਰਿਆਂ ਵਾਸਤੇ ਸਪੈਸ਼ਲ ਸੱਦਿਆ ਸਾਰਿਆਂ ਨੂੰ।
ਰੁਪਿੰਦਰ ਨਹੀਂ ਨਾ ਆਉਂਦਿਆ।
ਨਹੀਂ ਆਉਣ ਡਿਆ ਤੇ ਸਾਡੇ ਮੰਮੀ ਜੀ ਵੀ ਵਿੱਚ ਮਿਸ ਨੇ,
ਮੰਮੀ ਮਿਸ ਵਾਲੇ ਸਾਡੀ ਹਾਲੀ।
ਮੰਮੀ ਨੂੰ ਵੀ ਸਵੇਰੇ ਫੋਨ ਕੀਤਾ ਸੀ ਹਨਾ
ਮੰਮੀ ਨੂੰ ਸਵੇਰੇ ਫੋਨ ਕੀਤਾ, ਇਹ ਮੰਮੀ ਵੀ ਠੀਕ ਨਹੀਂ ਹੈਗੀ, ਉਹ ਵੀ ਠੰਡ ਠੁੰਡ ਲਵਾਈ ਬੈਠੀ ਆ।
ਕਿਉਂਕਿ ਸਰਦੀ ਆ ਨਾ।
ਮੰਮੀ। ਹਾਂ, ਸਰਦੀ, ਉਹ ਵੀ ਕਹਿੰਦੇ ਮੈਨੂੰ ਨਾ ਏਦਾਂ ਠੰਡ ਹੀ ਲੱਗੀ ਜਾਂਦੀ ਹੈ, ਠੰਡ ਹੀ ਲੱਗੀ ਜਾਂਦੀ ਹੈ।
ਹਾਂ, ਸਰਦੀ ਸੁਰਦੀ ਦਾ ਠੰਡ ਹੀ ਲੱਗੀ ਜਾਂਦੀ ਹੈ, ਠੰਡ ਲੱਗੀ ਜਾਂਦੀ ਤਾਂ ਕਰਕੇ। ਤੇ ਸਾਰਿਆਂ ਨੂੰ ਤੇ
ਆ ਵੇਖੋ, ਹੁਣ ਮੈਂ ਟਿੱਕੀ ਲੱਗੀ ਪਾਉਣ।
ਜ਼ਰਾ ਨੇੜੇ ਕਰਕੇ ਦਿਖਾਓ।
ਆ ਵੇਖੋ ਹੁਣ ਟਿੱਕੀ ਪੈਣ ਲੱਗੀ ਨਾ, ਆ ਵੇਖੋ ਤੇਲ ਦੇ ਵਿੱਚ।
ਇਹ ਆ ਵੇਖੋ, ਉਹ ਪਾਤੀ, ਇਹਨੇ ਆਪਣੇ ਆਪ ਹੀ ਥੱਲਿਓਂ ਕੜਾਈ ਛੱਡ ਦੇਣੀ ਆ।
ਹਾਂ, ਏਦਾਂ ਕ੍ਰਿਸਪੀ ਹੋ ਜਾਣਾ ਬਿਲਕੁਲ ਇਹਨੇ ਉੱਪਰੋਂ ਤਲ ਤਲ ਕੇ ਇਦਾਂ ਹੀ ਕ੍ਰਿਸਪੀ ਕਰ ਲੈਣੀ ਆਪਾਂ ਤਲ ਕੇ।
ਬਹੁਤ ਵਧੀਆ।
ਬਾਕੀ ਹੁਣ ਤੁਹਾਨੂੰ ਸਾਰੀ ਰੈਸਪੀ ਦੱਸਤੀ ਆ ਤੇ ਜਿਹੜੀ ਜਿਹੜੀ ਚੀਜ਼ ਪੈਂਦੀ ਇਹਦੇ ਵਿੱਚ ਜ਼ਰੂਰੀ ਵਾਸਤੇ ਉਹ ਸਾਰੀਆਂ ਤੁਹਾਨੂੰ ਦੱਸਤੀਆਂ। ਮੇਨ ਜਿਹੜਾ ਇਹਦਾ ਮਤਲਬ ਹੈਗਾ ਵਾ ਪਲੇਟ 'ਚ
ਮੈਂ ਤਿਆਰ ਕਰਕੇ ਤੁਹਾਨੂੰ ਪਲੇਟ 'ਚ
ਹਾਂ, ਪੂਰੀ ਪੂਰੀ ਇਹਦੀ ਸਜਾਵਟ ਕਰਕੇ ਜਦੋਂ ਕਿਸੇ ਨੂੰ ਖਾਣ ਨੂੰ ਆਪਾਂ ਦੇਣੀ ਆ ਨਾ,
ਪਾ ਕੇ ਫਿਰ ਦਿਖਾਉਣੇ ਤੁਹਾਨੂੰ, ਹਾਂ ਸਜਾਵਟ ਕਰਕੇ ਦਿਖਾਉਣੇ ਤੁਹਾਨੂੰ। ਪਰ ਜਿਹੜੀ ਮੇਨ ਚੀਜ਼ ਵਾ ਇਹਦੇ ਵਿੱਚ ਉਹ ਮਟਰ ਹੈ, ਜਿਹੜੇ ਅਸੀਂ ਸਪੈਸ਼ਲ ਯੂਪੀ ਤੋਂ ਮੰਗਾਈ ਦੇ ਆ, ਉਹ ਇੱਥੇ ਮਟਰ ਨਹੀਂ ਮਿਲਦੇ। ਆਪਣੇ ਜਿਹੜਾ ਇੱਥੇ ਪੰਜਾਬ ਵਿੱਚ ਟਿੱਕੀਆਂ ਤੋਂ ਹੀ ਆਮ ਮਿਲ ਜਾਂਦੀਆਂ ਹੋਣੀਆਂ ਵਾ, ਪਰ ਜਿਹੜੀਆਂ ਵਾ ਉਹ ਟਿੱਕੀ ਦੇ ਅੰਦਰ ਹੀ ਸਾਰਾ ਸਮਾਨ ਭਰਿਆ ਹੁੰਦਾ ਵਾ।
ਆ ਮਿਲ
ਇਦਾਂ ਜਿਹੜੀ ਟਿੱਕੀ ਆ ਉਹ ਸਿੱਧੀ ਟਿੱਕੀ ਫੜਾ ਦਿੰਦੇ ਆ ਖਾਣ ਵਾਸਤੇ, ਮਟਰ ਨਹੀਂ ਪਾਉਣੇ ਉਤਰੇ,
ਆ ਇਹਦੇ 'ਚ ਨਾ ਮੈਂ ਨਮਕ ਪਾਇਆ, ਨਾ ਮਸਾਲਾ, ਨਾ ਮਿਰਚ, ਕੁਛ ਨਹੀਂ ਮੈਂ ਪਾਇਆ। ਇਹ ਸਿੰਪਲ ਆਲੂ ਆ, ਫਿੱਕੇ ਆਲੂ ਆ।
ਫਿੱਕੇ ਆਲੂ ਆ ਬਿਲਕੁਲ ਕਤੇ ਤੇ ਵੱਖਰਾ ਹੀ ਆਉਂਦਾ।
ਇਹਦਾ ਟੇਸਟ ਕੁਝ ਵੱਖਰਾ ਹੀ ਆ ਜਦੋਂ ਆਪਾਂ ਪਲੇਟ 'ਚ ਬਣਾਉਣਾ, ਮਿਕਸ ਕਰਨਾ।
ਹਾਂ ਹਾਂ ਬਿਲਕੁਲ ਬਿਲਕੁਲ ਬਿਲਕੁਲ।
ਉਹ ਲਾਸਟ ਤੇ ਰੈਡੀ ਕਰਕੇ ਦੱਸ ਦੇ ਨਾ ਫਿਰ।
ਤੇ ਬਾਕੀ ਤੁਹਾਨੂੰ ਆਪਾਂ ਫੇਰ ਰੈਡੀ ਕਰਕੇ ਸਾਰਾ ਫਿਰ ਦਿਖਾਉਣੇ ਆ। ਤੇ ਬਾਕੀ ਟਿੱਕੀ ਜਿਹੜੀ ਆ ਜਿਹਨੇ ਜਿਹਨੇ ਖਾਣੀ ਆ, ਜਿਹਨੇ ਜਿਹਨੇ ਵੇਖਣੀ ਆ, ਉਹ ਸਾਰੇ ਮੋਸਟ welcome ਇਨ ਕਾਦੀਆਂ,
ਜਦੋਂ ਮਰਜ਼ੀ ਆਓ।
ਜਦੋਂ ਮਰਜ਼ੀ ਆਓ, ਤੁਹਾਨੂੰ ਸਪੈਸ਼ਲ ਕਰਕੇ ਬਣਾ ਕੇ ਸਾਰਿਆਂ ਨੂੰ ਖਵਾਵਾਂਗੇ, ਕੋਈ ਗੱਲ ਨਹੀਂ, ਹੈ ਨਾ। ਰੁਪਿੰਦਰ ਦੀਦੀ ਨੇ ਇੱਕ ਵਾਰੀ ਬਣਾ ਲਈਆਂ ਵਾ ਤੇ ਰੈਸਪੀ ਉਹਨਾਂ ਨੇ ਸ਼ੇਅਰ ਨਹੀਂ ਕੀਤੀ ਕਿਸੇ ਨਾਲ। ਉਹਨਾਂ ਨੇ ਕਿਹਾ ਸੀ ਵੀ ਆਪਾਂ ਤੁਹਾਨੂੰ ਸਾਰਾ ਦੱਸਾਂਗੇ ਰੈਸਪੀ, ਗੁਰਮੀਤ ਦੀਦੀ ਤੇ ਮਨੀ ਭਾਈ ਦੱਸਾਂਗੇ ਤੁਹਾਨੂੰ ਰੈਸਪੀ ਕਿੱਦਾਂ ਬਣਨੀ ਆ,
ਆਂਦੀ ਉਹ ਆਂਦੀ ਸੀ ਮੈਂ।
ਪੁੱਛਿਆ ਤੇ ਘਰ ਵੀ ਜਿਹੜੇ ਮੇਰੇ ਗੈਸਟ ਆਏ ਉਹਨਾਂ ਨੇ ਵੀ, ਪਰ ਮੈਂ ਕਿਹਾ ਕਿ ਇਹ ਦੀਦੀ ਦੀ ਰੈਸਪੀ ਆ ਤੇ ਉਹੀ ਦੱਸਣਗੇ, ਅਸੀਂ ਵੀਡੀਓ ਪਾਉਣੀ, ਫਿਰ ਸਾਰਿਆਂ ਨੂੰ ਸ਼ੇਅਰ ਵੀ ਕਰ ਦਾਂਗੇ ਹਨਾ।
ਸਾਰਿਆਂ ਨੂੰ ਸ਼ੇਅਰ ਕਰ ਦਾਂਗੇ, ਹਨਾ। ਤੇ ਰੈਸਪੀ ਤੁਹਾਨੂੰ ਦੱਸ ਦਾਂਗੇ ਸਾਰੀ ਰੈਸਪੀ ਸਾਰੀ ਸਾਰੀ ਤੁਹਾਨੂੰ ਦੱਸਤੀ ਆ ਹੁਣ। ਤੇ ਬਾਕੀ ਟੇਸਟ ਜਿਨ੍ਹਾਂ ਨੇ ਕਰਨਾ ਵਾ ਉਹ ਆਣ ਕੇ ਇੱਥੇ ਕਰ ਸਕਦੇ ਆ।
ਉਹ ਕਾਦੀਆਂ ਵਿਜ਼ਿਟ ਕਰ ਸਕਦੇ ਆ।
ਆ ਵੇਖੋ ਜੀ, ਸਪੈਸ਼ਲ ਟਿੱਕੀ ਹੋ ਗਈ ਤਿਆਰ।
ਹੁਣ ਜਿੱਦਾਂ ਟਿੱਕੀਆਂ ਆਪਾਂ ਪਾ ਲਈਆਂ ਤੇ ਥਰੀ ਇਹਨਾਂ ਨੂੰ ਹੁਣ ਮੈਸ਼ ਕਰ ਲੈਣਾ।
ਇੱਧਰ ਵੇਖੋ ਕਿੰਨੀ ਕ੍ਰਿਸਪੀ ਆ।
ਆਵਾਜ਼ ਤੁਹਾਨੂੰ ਸੁਣਦੀ ਹੋਣੀ ਵਿੱਚ।
ਹਾਂ।
ਇਹ ਸਾਰਾ ਇਹ ਜਿਹੜਾ ਨਾ ਜਿੰਨੀ ਕ੍ਰਿਸਪੀ ਬਣਦੀ ਆ, ਇਹ ਬਸ ਗਗਨ ਘਿਓ ਚ ਹੀ ਬਣਦੀ ਆ। ਰੱਤ ਹੋਵੇ ਗਗਨ, ਮਤਲਬ ਕੋਈ ਵੀ ਕੰਪਨੀ ਦਾ ਹੋਵੇ ਤੁਸੀਂ।
ਹਾਂ, ਪਰ ਘਿਓ ਹੋਣਾ ਚਾਹੀਦਾ ਵਾ ਜ਼ਰੂਰੀ।
ਹਾਂ, ਘਿਓ ਹੋਣਾ ਚਾਹੀਦਾ।
ਤੇਲ 'ਚ ਬਣਨੀ, ਇਹ ਤੇਲ 'ਚ ਬਣਦੀ ਆ ਪਰ ਇੰਨੀ ਕ੍ਰਿਸਪੀ ਨਹੀਂ ਬਣਦੀ ਤੇਲ ਦੇ ਵਿੱਚ।
ਹਾਂਜੀ।
ਤੇ ਇਹ ਹੁਣ ਜਿੱਦਾਂ ਆਪਾਂ ਤਿੰਨ ਟਿੱਕੀਆਂ ਮੈਸ਼ ਕਰ ਲਈਆਂ ਚੰਗੀ ਤਰ੍ਹਾਂ, ਤੁਹਾਨੂੰ ਸਟਾਰਟਿੰਗ 'ਚ ਦੱਸਿਆ ਸੀ ਵੀ ਕੋਈ ਚੀਜ਼ ਇਹਦੇ ਵਿੱਚ ਨਹੀਂ ਪਾਉਣੀ ਆਪਾਂ।
ਸਪੈਸ਼ਲ ਚੀਜ਼ ਤੇ ਇਹੀ ਆ,
ਤੇ ਆਹ ਉੱਪਰ ਪਾਤੇ ਮਟਰ ਆਹ ਜਿਹੜੇ ਹੁਣ ਆਪਾਂ ਇਸ ਟਾਈਮ ਤੇ, ਤੇ ਮੂੰਹ 'ਚ ਪਾਣੀ ਆ ਗਿਆ ਮੇਰੇ। ਹਲਕਾ ਜਿਹਾ ਧਨੀਆ, ਮਿਰਚਾਂ ਵਿੱਚ ਹਲਕਾ ਟਮਾਟਰ ਦਾ, ਫਿਰ ਉੱਪਰ ਆ ਗਿਆ ਜੀ ਗੰਢਿਆਂ ਦਾ। ਵੈਰੀ ਗੁੱਡ, ਗੰਢੇ ਆ ਗਏ। ਤੇ ਹੁਣ ਪਏਗਾ ਇਹਦੇ ਵਿੱਚ ਮਸਾਲਾ, ਜਿਹੜਾ ਆਪਣੇ ਘਰਾਂ ਦੇ ਵਿੱਚ ਜਿੱਦਾਂ ਹੁੰਦਾ ਏ ਗਰਮ ਮਸਾਲਾ ਉਹੜਾ। ਇਹ ਇਮਲੀ ਦੀ ਚਟਨੀ, ਇਹ 'ਚ ਤੁਸੀਂ ਆਪਣੇ ਟੇਸਟ ਮੁਤਾਬਿਕ ਅਕੋਰਡਿੰਗ ਮਿੱਠੀ ਵੀ ਪਾ ਸਕਦੇ ਹੋ।
ਇਮਲੀ ਦੀ ਚਟਨੀ।
ਹਾਂ, ਟਮਾਟੋ ਕੈਚਅਪ ਵੀ ਪਾ ਸਕਦੇ ਹੋ, ਉਹ ਵੀ ਸਵਾਦ ਲੱਗਦੀ ਆ।
ਹਾਂ, ਮਿੱਠੀ ਨਾਲ ਵੀ ਬਹੁਤ ਟੇਸਟੀ ਲੱਗਦੀ ਹੈ।
ਤੇ ਪਰ ਉਹਨਾਂ ਟੇਸਟ ਜਿਹੜਾ ਵਾ ਉਹ ਅਗਰ ਗੁੜ ਵਾਲੀ ਚਟਨੀ ਪਾਓ ਤੇ ਉਹਦੇ ਨਾਲ ਜ਼ਿਆਦਾ ਟੇਸਟ ਆਉਂਦਾ ਹੈ। ਹੂੰ ਹੂੰ ਤੇ ਆ ਹੁਣ ਪੈ ਗਿਆ ਸਵਾਦ ਅਨੁਸਾਰ ਤੁਹਾਡੇ ਲੂਣ, ਨਮਕ, ਸਾਲਟ,
ਆ ਧਨੀਏ ਜੀਰੇ ਵਾਲਾ ਮਸਾਲਾ ਤੇ ਥੋੜੀ ਜਿਹੀ ਰੈੱਡ ਮਿਰਚ ਵੀ ਆਪਾਂ ਪਾਵਾਂਗੇ ਲਾਲ, ਇਹਦੇ ਨਾਲ ਟੇਸਟ ਜਿਹੜਾ ਹੋਰ ਜ਼ਿਆਦਾ ਵਧੀਆ ਹੋ ਜਾਂਦਾ ਹਨਾ।
ਧਨੀਏ ਜੀਰੇ ਦਾ ਮਸਾਲਾ ਪਾਵਾਂਗੇ, ਲਾਲ ਮਿਰਚ ਥੋੜ੍ਹੀ ਜਿਹੀ, ਹੋਰ ਜ਼ਿਆਦਾ ਵਧੀਆ ਜਾਂਦਾ ਵਾ।
ਹਰੀ ਵੀ ਆ ਤੇ ਇਹ ਵੀ ਆ।
ਤੇ ਹਾਂ,
ਇਹਦੇ ਤੁਸੀਂ ਦਹੀਂ ਵੀ ਪਾ ਸਕਦੇ ਆ, ਪਨੀਰ ਵੀ ਪਾ ਸਕਦੇ ਆ।
ਉੱਪਰ ਹਾਂ
ਹਾਂਜੀ, ਜੋ ਵੀ ਤੁਹਾਡਾ ਦਿਲ ਚਾਹੁੰਦਾ, ਪਰ ਆਹ ਜਿਹੜੀ ਚੀਜ਼ ਆ ਇਹ ਕੁਝ ਵੱਖਰੀ ਆ।
ਵੱਖਰੀ ਆ। ਤੇ ਹੁਣ ਆਪਾਂ ਤੁਹਾਨੂੰ, ਹੁਣ ਮੈਂ ਦੱਸੂਗਾ ਤੁਹਾਨੂੰ ਟੇਸਟ ਕਰਕੇ ਵੀ ਕਿੱਦਾਂ ਦੀ ਟਿੱਕੀ ਬਣੀ ਆ ਅੱਜ। ਲਓ, ਮੈਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਪਹਿਲਾਂ ਬੁਲਾਤੀ ਸੀ ਤੇ ਪਰ ਹੁਣ ਮੈਂ ਟੇਸਟ ਕਰਨ ਲੱਗਾ ਟਿੱਕੀ, ਇਸ ਕਰਕੇ ਦੁਬਾਰਾ ਫਿਰ ਸਤਿ ਸ਼੍ਰੀ ਅਕਾਲ ਆ।
ਆਹੋ, ਤੁਸੀਂ ਟੇਸਟ ਕਰੋ,
ਤੇ
ਸਾਡੇ ਮੂੰਹ 'ਚ ਪਾਣੀ ਆਈ ਜਾਂਦਾ ਈ ਉਹ ਲਾਗੇ।
ਮੈਂ ਨਾ ਮੇਰੇ ਮੂੰਹ ਸਭ ਤੋਂ ਪਹਿਲਾਂ ਪਾਣੀ ਆ ਗਿਆ। ਹੂੰ ਹੂੰ ਹੂੰ
ਕਿੱਦਾਂ ਫਿਰ ਬਣੀ ਗੱਲ? ਆਇਆ ਮਜ਼ਾ?
ਸਿਰਾ।
ਸੱਚੀ ਗੱਲ।
ਹੂੰ ਹੂੰ
ਰਘਬੀਰ ਭਾਜੀ ਆ ਜਾਓ, ਟਿੱਕੀ ਖਾ ਲਓ ਆਣ ਕੇ ਦੀਦੀ।
ਮਿਸ you Raghbir ਭਾਜੀ, ਬਲਜੀਤ ਜੀ, ਕਮ ਇਨ ਇਨ ਟਿੱਕੀ। ਅੰਗਰੇਜ਼ੀ ਆਈ ਬਾਈ ਆ, ਇਸ ਕਰਕੇ ਮੈਂ ਕਿਹਾ ਵਾ।
ਅਹ ਜਿਹੜੇ ਪਰ ਭਾਜੀ ਹੁਣਾਂ ਗੁਲਾਬ ਜਾਮੁਨ ਖਵਾਏ ਸੀ ਉਦੋਂ।
ਓ ਹੋ ਹੋ, ਉਹ ਵੀ ਬੜੇ ਸਵਾਦ, ਬਹੁਤ ਟੇਸਟੀ ਗੁਲਾਬ
ਨਹੀਂ, ਗੁਲਾਬ ਜਾਮੁਨ ਆਂਦੇ ਬਹੁਤ ਟੇਸਟੀ ਆ।
ਹਾਂ, ਉਹਦੇ ਵਾਸਤੇ ਵੀ ਭਾਜੀ ਦਾ thank you ਬਹੁਤ ਬਹੁਤ।
ਜਾਮਨੂ। ਬਹੁਤ ਮਿਹਰਬਾਨੀ, Thank you. ਤੇ ਮਿਲਦੇ ਆ ਨੈਕਸਟ ਬਲੌਗ ਦੇ ਵਿੱਚ।